ਉਹ ਕਹਿੰਦੇ ਫਕੀਰਾਂ ਦੇ ਹੱਥ ਖਾਲੀ ਨਾ ਸਮਝੋ। ਸਮਝਦੇ ਹੋ ਕਿ ਨਹੀਂ? ਸਾਨੂੰ ਗੱਲ ਯਾਦ ਰਹੀ ਬੜੇ ਮਾਲਕਾਂ ਦੀ ਕਿ ਉਸ ਲਈ ਮਾਲਕਾਂ ਦਾ ਇੱਕ ਸੇਵਾਦਾਰ ਹੁੰਦਾ ਸੀ, ਉਹਦਾ ਨਾਮ ਬਲਵੀਰ ਗਿੱਲ ਸੀ। ਬਲਵੀਰ ਗਿੱਲ, ਜਰਾ ਸਮਝਣਾ, ਉਸ ਵੇਲੇ ਉਹ ਸ਼ਾਇਦ ਬਿਜਲੀ ਮਹਿਕਮੇ 'ਚ ਸੀ। ਜਰਾ ਸਮਝਣਾ ਸਾਰਿਆਂ ਨੇ। ਇੱਕ ਦਿਨ ਬੜੇ ਮਾਲਕ ਬੈਠੇ ਹੋਏ ਔਰ ਕੁਦਰਤੀ ਅਸੀਂ ਵੀ ਬਚਪਨ ਸੀ, ਕੋਲ ਹੀ ਮਾਲਕਾਂ ਦੇ ਨਾ, ਮਾਲਕ ਆਪਣੇ ਬੈੱਡ ਤੇ ਬੈਠੇ ਆ ਤੇ ਅਸੀਂ ਵੀ ਉਹਨਾਂ ਨਾਲ ਹੀ ਬੈਠੇ ਆ। ਤਾਂ ਉਹ ਗਿੱਲ ਆਇਆ, ਆ ਕੇ ਕਹਿੰਦਾ, ਮਾਲਕੋ, ਬੜਾ ਦੁਖੀ ਹੈ, ਕੋਈ ਰਹਿਮਤ ਕਰੋ ਮੇਰੇ ਤੇ, ਕੋਈ ਮੇਰੇ ਤੇ ਰਹਿਮਤ ਕਰੋ, ਬੜੀ ਗਰੀਬੀ ਹੈ, ਬੜੀ ਤੰਗੀ ਹੈ, ਰਹਿਮਤ ਕਰੋ ਮੇਰੇ ਤੇ। ਤਾਂ ਉਸ ਵੇਲੇ ਮਾਲਕਾਂ ਨੇ ਥੱਲੇ ਨਾ ਇੱਕ ਦਸ ਰੁਪਏ ਦਾ ਨੋਟ ਪਿਆ ਸੀ। ਮਾਲਕਾਂ ਨੇ ਦਸ ਦਾ ਨੋਟ ਹੱਥ 'ਚ ਲਿਆ ਔਰ ਦੂਜਾ ਹੱਥ ਮਾਲਕਾਂ ਨੇ ਹਵਾ 'ਚ ਹੀ ਬੰਦ ਕੀਤਾ, ਯਾਨੀ ਇੱਕ ਹੱਥ 'ਚ ਉਹਦੇ ਸਾਹਮਣੇ ਦਸ ਦਾ ਨੋਟ ਲੈ ਲਿਆ ਔਰ ਦੂਜਾ ਹੱਥ ਮਾਲਕਾਂ ਨੇ ਹਵਾ 'ਚ ਹੀ ਬੰਦ ਕੀਤਾ। ਕਹਿੰਦੇ, ਦੱਸ ਦੇ ਗਿੱਲ, ਕੀ ਚਾਹੀਦਾ ਹੈ? ਸਮਝਦੇ ਹੋ ਕਿ ਨਹੀਂ? ਦੋਨਾਂ ਹੱਥਾਂ ਨੂੰ ਕਰਕੇ ਮਾਲਕ ਕਹਿੰਦੇ, ਚਾਹੀਦਾ ਕੀ ਹੈ? ਤੁਹਾਨੂੰ ਪਤਾ ਸੀ ਆ ਹੱਥ 'ਚ ਨੋਟ ਹੈ ਤਾਂ ਹੱਥ ਖਾਲੀ ਹੈ। ਇਸ ਲਈ ਉਹਨਾਂ ਨੇ ਕੀ ਕਿਹਾ? ਕਹਿੰਦਾ, ਮਾਲਕੋ, ਇਹ 'ਚ ਦਸ ਰੁਪਏ ਹੈ ਨਾ, ਆਹੀ ਹੱਥ ਮੈਨੂੰ ਦੇ ਦਿਓ। ਮਾਲਕ ਕਹਿੰਦੇ, ਝੋਲੀ ਅੱਡ ਫਿਰ। ਕਹਿੰਦੇ, ਝੋਲੀ ਅੱਡੀ। ਕਹਿੰਦੇ, ਲੈ ਗਿੱਲ, ਅੱਜ ਧਨ ਤੇਰੀ ਝੋਲੀ 'ਚ ਪਾਤਾ, ਪਰ ਰਹਿਮਤ ਤੂੰ ਗਵਾ ਲਈ, ਰਹਿਮਤ ਤੋਂ ਦੂਰ ਹੋ ਗਿਆ। ਹੁਣ ਪੈਸਾ ਤੈਨੂੰ ਬਹੁਤ ਮਿਲਣਾ ਹੈ, ਪਰ ਸ਼ਾਇਦ ਤੂੰ ਮੁੜ ਕੇ ਸਾਨੂੰ ਨਾ ਮਿਲ ਪਾਵੇਂ। ਉਹ ਮਾਲਕ ਦੀ ਇਦਾਂ ਦੀ ਰਹਿਮਤ ਹੋਈ, ਥੋੜੇ ਦਿਨਾਂ 'ਚ ਆਸਟ੍ਰੇਲੀਆ ਚਲਾ ਗਿਆ। ਉਹਨਾਂ ਦਿਨਾਂ 'ਚ ਆਸਟ੍ਰੇਲੀਆ ਜਾ ਕੇ ਸੈੱਟ ਹੋ ਗਿਆ। ਇਸ ਵੇਲੇ ਵੀ ਆਸਟ੍ਰੇਲੀਆ ਹੈ। ਇੱਕ ਵਾਰ ਕਾਫੀ ਸਾਲਾਂ ਬਾਅਦ ਜਦੋਂ ਮਾਲਕਾਂ ਦੇ ਪਰ ਪਰਦਾ ਕਰਨ ਤੋਂ ਬਾਅਦ ਆਇਆ ਤਾਂ ਆ ਕੇ ਰੋ ਰਿਹਾ ਸੀ। ਕਹਿੰਦਾ, ਮਾਲਕੋ, ਪੈਸਾ ਬਹੁਤ ਹੈ, ਸਕੂਨ, ਸ਼ਾਂਤੀ, ਖੁਸ਼ੀ ਹੈ ਨਹੀਂ। ਇਹ ਕਿ ਉਹ ਤਾਂ ਫਕੀਰਾਂ ਦੀ ਰਹਿਮਤਾਂ ਨਾਲ ਆਉਂਦੀ ਹੈ। ਇਸ ਕਰਕੇ ਖਾਲੀ ਹੱਥਾਂ 'ਚ, ਉਹ 'ਚ ਸਿਰਫ ਦਸ ਰੁਪਏ ਸੀ ਤੇ ਇੱਧਰ ਤਾਂ ਪੂਰਾ ਉਹ ਰਹਿਮਤਾਂ ਦਾ ਭੰਡਾਰ ਸੀ। ਕਿਉਂਕਿ ਫਕੀਰਾਂ ਦੇ ਹੱਥ 'ਚ ਕੀ ਹੈ, ਇਹ ਫਕੀਰ ਹੀ ਜਾਣਦੇ ਹੈ। ਇਸ ਲਈ ਕਹਿੰਦੇ ਜਦੋਂ ਨਾ ਮਹਾਭਾਰਤ ਦੀ ਜੰਗ ਹੋਣੀ ਸੀ ਤਾਂ ਉਧਰ ਨਿਹੱਥੇ ਕ੍ਰਿਸ਼ਨ ਸੀ ਖਾਲੀ, ਤਾਂ ਇੱਧਰ ਕ੍ਰਿਸ਼ਨ ਦੀ ਸੈਨਾ ਸੀ, ਅਸ਼ਤਰ ਸ਼ਸਤਰ, ਔਰ ਕਿਹਾ ਜਾਂਦਾ ਲੱਖਾਂ ਦੀ ਸੈਨਾ। ਤਾਂ ਉਸ ਵੇਲੇ ਤੁਹਾਨੂੰ ਪਤਾ ਨਾ, ਕਈ ਵਾਰ ਦੱਸਿਆ ਕਿ ਦੁਰਯੋਧਨ ਔਰ ਅਰਜੁਨ ਕੋ ਦੋਨਾਂ ਕੋਲੇ ਆਪਸ਼ਨ ਸੀ ਕਿ ਜਦੋਂ ਅਰਜੁਨ ਸ਼੍ਰੀ ਕ੍ਰਿਸ਼ਨ ਦੇ ਕੋਲ ਪਹੁੰਚੇ, ਦੁਰਯੋਧਨ ਸ਼੍ਰੀ ਕ੍ਰਿਸ਼ਨ ਕੋਲ ਪਹੁੰਚੇ, ਤਾਂ ਉਸ ਵੇਲੇ ਸ਼੍ਰੀ ਕ੍ਰਿਸ਼ਨ ਸੁੱਤੇ ਪਏ ਸੀ। ਅਰਜੁਨ ਜਾ ਕੇ ਚਰਨਾਂ ਵਾਲੇ ਪਾਸੇ ਬਹਿ ਗਿਆ ਤਾਂ ਦੁਰਯੋਧਨ ਜਾ ਕੇ ਸਿਰ ਵਾਲੇ ਪਾਸੇ, ਸਿੰਘਾਸਨ ਸੀ, ਯਾਨੀ ਕੁਰਸੀ ਲੱਗੀ ਸੀ, ਕੁਰਸੀ ਤੇ ਬਹਿ ਗਿਆ ਦੁਰਯੋਧਨ ਔਰ ਅਰਜੁਨ ਜ਼ਮੀਨ ਤੇ ਬਹਿ ਗਿਆ, ਕਿਉਂਕਿ ਸ਼੍ਰੀ ਕ੍ਰਿਸ਼ਨ ਆਰਾਮ ਕਰ ਰਹੇ ਸੀ। ਜਦੋਂ ਸ਼੍ਰੀ ਕ੍ਰਿਸ਼ਨ ਦੀ ਅੱਖਾਂ ਖੁੱਲੀਆਂ, ਦੇਖਿਆ, ਧਿਆਨ ਗਿਆ ਪੈਰਾਂ ਵੱਲ, ਅਰਜੁਨ ਹੈ। ਉਹਨਾਂ ਨੇ ਪੁੱਛਿਆ, ਅਰਜੁਨ, ਤੂੰ ਕਿਸ ਤਰ੍ਹਾਂ ਆਇਆ ਹੈ? ਜਦ ਨੂੰ ਦੁਰਯੋਧਨ ਬੋਲ ਪਿਆ, ਕਹਿੰਦਾ, ਮਹਾਰਾਜ, ਉਸ ਤੋਂ ਪਹਿਲਾਂ ਮੈਂ ਆਇਆ, ਪਹਿਲਾਂ ਮੈਨੂੰ ਪੁੱਛੋ। ਕਿਉਂਕਿ ਉਹਨਾਂ ਨੂੰ ਪਤਾ ਸੀ ਕਿ ਸ਼੍ਰੀ ਕ੍ਰਿਸ਼ਨ ਨੇ ਸ਼ਰਤ ਰੱਖੀ ਹੋਈ ਹੈ ਕਿ ਜਾਂ ਤਾਂ ਮੈਂ ਨਿਹੱਥਾ ਖਾਲੀ, ਤਾਂ ਜਾਂ ਫਿਰ ਮੇਰੀ ਸਾਰੀ ਸੈਨਾ, ਹਾਥੀ, ਘੋੜੇ, ਜੋ ਵੀ ਹੈ, ਅਸਤਰ ਸ਼ਸਤਰ।
ਜਿਹੜਾ ਮੈਨੂੰ ਮੰਗੇਗਾ, ਉਹਨੂੰ ਮੈਂ ਇਕੱਲਾ ਮਿਲੂੰਗਾ ਖਾਲੀ ਨਿਹੱਥਾ, ਤਾਂ ਜਿਹੜਾ ਸੈਨਾ ਮੰਗੇਗਾ, ਉਹਨੂੰ ਸਭ ਕੁਝ ਮਿਲੇਗਾ। ਤਾਂ ਦੁਰਯੋਧਨ ਨੂੰ ਫਿਕਰ ਹੋਈ ਕਿ ਖਾਲੀ ਕ੍ਰਿਸ਼ਨ ਨੂੰ ਮੈਂ ਕੀ ਕਰਨਾ, ਜੇ ਅਰਜੁਨ ਨੇ ਪਹਿਲਾਂ ਮੰਗ ਲਿਆ ਕਿਤੇ ਅਰਜੁਨ ਸੈਨਾ ਹੀ ਨਾ ਮੰਗ ਲਵੇ ਸਾਰੀ। ਇਹ ਲਈ ਦੁਰਯੋਧਨ ਨੇ ਕਿਹਾ, ਮਹਾਰਾਜ, ਪਹਿਲਾਂ ਮੈਨੂੰ ਵਾਰੀ ਦਿਓ। ਤਾਂ ਸ਼੍ਰੀ ਕ੍ਰਿਸ਼ਨ ਕਹਿੰਦੇ, ਨਜ਼ਰ ਪਹਿਲਾਂ ਸਾਡੀ ਅਰਜੁਨ ਤੇ ਗਈ ਹੈ, ਇਸ ਲਈ ਇਹਨੂੰ ਪਹਿਲਾਂ ਪੁੱਛਣਾ ਹੈ। ਤਾਂ ਉਸ ਵੇਲੇ ਦੁਰਯੋਧਨ ਘਬਰਾ ਗਿਆ। ਤਾਂ ਸ਼੍ਰੀ ਕ੍ਰਿਸ਼ਨ ਨੇ ਅਰਜੁਨ ਨੂੰ ਕਿਹਾ, ਦੱਸ ਤੈਨੂੰ ਅਰਜੁਨ ਕੀ ਚਾਹੀਦਾ ਹੈ? ਤਾਂ ਅਰਜੁਨ ਨੇ ਕਿਹਾ, ਇਹ ਭਗਵਾਨ, ਜੇ ਰਸਤੇ ਹੀ ਦੋ ਹੈ, ਇੱਕ ਪਾਸੇ ਤੁਹਾਡੀ ਸੈਨਾ ਹੈ ਅਸਤਰ ਸ਼ਸਤਰ ਦੇ ਨਾਲ ਲੈਸ, ਤਾਂ ਦੂਜੇ ਪਾਸੇ ਤੁਸੀਂ ਖਾਲੀ ਨਿਹੱਥੇ ਇਕੱਲੇ, ਤਾਂ ਮੇਰੀ ਖੁਆਇਸ਼ ਇਹੀ ਹੈ ਕਿ ਮੈਨੂੰ ਤੁਸੀਂ ਚਾਹੀਦੇ। ਸਮਝਦੇ ਹੋ ਕਿ ਨਹੀਂ? ਉਹ ਸ਼੍ਰੀ ਕ੍ਰਿਸ਼ਨ ਕਹਿੰਦੇ, ਮੈਂ ਖਾਲੀ ਹੱਥ, ਕਿਉਂਕਿ ਮੈਂ ਬਚਨ ਕੀਤਾ ਕਿ ਹਥਿਆਰ ਵੀ ਨਹੀਂ ਚੱਕਣਾ, ਮੈਂ ਖਾਲੀ ਹੱਥ ਹਾਂ। ਉਹ ਕਹਿੰਦਾ ਜੀ, ਤੁਸੀਂ ਜੋ ਖਾਲੀ ਹੱਥਾਂ ਨਾਲ ਕਰ ਸਕਦੇ ਹੋ ਨਾ, ਉਹ ਤੁਹਾਡੀ ਲੱਖਾਂ ਦੀ ਸੈਨਾ ਵੀ ਨਹੀਂ ਕਰ ਸਕਦੀ, ਇਸ ਲਈ ਮੈਨੂੰ ਤੁਸੀਂ ਚਾਹੀਦੇ ਹੋ। ਕਹਿੰਦੇ ਦੁਰਯੋਧਨ ਨੇ ਸੈਨਾ ਮੰਗੀ, ਤਾਂ ਦੁਰਯੋਧਨ ਬੜਾ ਖੁਸ਼ ਹੋਇਆ। ਕਹਿੰਦੇ, ਅਰਜੁਨ ਤਾਂ ਮੂਰਖ ਹੀ ਹੈ, ਨਿਹੱਥੇ ਕ੍ਰਿਸ਼ਨ ਨੂੰ ਮੰਗ ਲਿਆ, ਇਹਨੂੰ ਕੀ ਮਿਲਣਾ ਹੁਣ, ਔਰ ਮੈਂ ਲੱਖਾਂ ਦੀ ਸੈਨਾ ਲੈ ਕੇ ਜਾ ਰਿਹਾ ਅਸਤਰ ਸ਼ਸਤਰ ਯੁਕਤ। ਹੁਣ ਦੁਰਯੋਧਨ ਖੁਸ਼ ਹੈ ਕਿ ਮੈਨੂੰ ਸੈਨਾ ਮਿਲ ਗਈ, ਔਰ ਅਰਜੁਨ ਖੁਸ਼ ਹੈ ਕਿ ਮੈਨੂੰ ਖਾਲੀ ਨਿਹੱਥੇ ਕ੍ਰਿਸ਼ਨ ਮਿਲ ਗਏ। ਪਰ ਇਹ ਇਤਿਹਾਸ ਗਵਾਹ ਹੈ ਕਿ ਅਰਜੁਨ ਨੇ ਸ਼੍ਰੀ ਕ੍ਰਿਸ਼ਨ ਦਾ ਚੁਣਾਵ ਕੀਤਾ ਸੀ, ਹਾਲਾਂਕਿ ਸ਼੍ਰੀ ਕ੍ਰਿਸ਼ਨ ਦੇ ਹੱਥ ਖਾਲੀ ਸੀ, ਹੱਥ 'ਚ ਕੋਈ ਅਸਤਰ ਸ਼ਸਤਰ ਨਹੀਂ ਸੀ, ਪਰ ਉਧਰ ਦੁੱਗਣੀ ਤਿੱਗਣੀ ਸੈਨਾ ਹੁੰਦੇ ਹੋਏ ਵੀ ਜਿੱਤ ਪਾਂਡਵਾਂ ਦੀ ਹੋਈ, ਅਰਜੁਨ ਦੀ ਹੋਈ। ਇਹਦਾ ਮਤਲਬ ਇੱਥੋਂ ਪਤਾ ਕੀ ਲੱਗਦਾ ਹੈ? ਇੱਥੋਂ ਇੱਕ ਗੱਲ ਸਮਝ ਆਉਂਦੀ ਹੈ ਕਿ ਜੇ ਸਾਨੂੰ ਮੌਕਾ ਮਿਲੇ ਨਾ ਪ੍ਰਮਾਤਮਾ ਔਰ ਦੁਨੀਆ ਨੂੰ ਚੁਣਨ ਦਾ, ਤਾਂ ਕਹਿੰਦੇ ਦੁਨੀਆ ਦੇ ਪਿੱਛੇ ਲੱਗ ਕੇ ਪ੍ਰਭੂ ਦਾ ਤਿਆਗ ਨਾ ਕਰੋ, ਪ੍ਰਮਾਤਮਾ ਦਾ ਤਿਆਗ ਨਾ ਕਰੋ, ਬਲਕਿ ਪਹਿਲਾਂ ਪ੍ਰਮਾਤਮਾ ਦਾ ਚੁਣਾਵ ਕਰੋ, ਕਿਉਂਕਿ ਜਿਹੜਾ ਪ੍ਰਮਾਤਮਾ ਦਾ ਚੁਣਾਵ ਕਰਦਾ ਹੈ ਨਾ, ਪ੍ਰਮਾਤਮਾ ਮਿਲ ਜਾਂਦਾ ਹੈ, ਉਹ ਚਾਹੇ ਇਕੱਲਾ ਹੀ ਹੈ। ਅਗਰ ਉਹਦਾ ਚੁਣਾਵ ਕਰ ਲਿਆ ਤਾਂ ਦੁਨੀਆ ਦੀਆਂ ਸਾਰੀਆਂ ਖੁਸ਼ੀਆਂ ਤੁਹਾਡੇ ਮਗਰ ਮਗਰ ਚਲੀਆਂ ਆਉਣਗੀਆਂ। ਪਰ ਜੇ ਅਸੀਂ ਪ੍ਰਭੂ ਨੂੰ ਤਿਆਗ ਦਿੱਤਾ, ਤਾਂ ਫਿਰ ਉਹਨੂੰ ਤਿਆਗ ਕੇ ਤੇ ਅਸੀਂ ਆਪਣਾ ਸਭ ਕੁਝ ਹੀ ਗੁਆ ਬਹਿੰਦੇ ਹਾਂ, ਕਿਉਂਕਿ ਦੁਰਯੋਧਨ ਕੋਲ ਸਭ ਕੁਝ ਸੀ, ਪਰ ਸ਼੍ਰੀ ਕ੍ਰਿਸ਼ਨ ਦਾ ਤਿਆਗ ਕਰਕੇ ਉਹਨਾਂ ਸੈਨਾ ਮੰਗ ਲਈ। ਤਾਂ ਜ਼ਰਾ ਹੁਣ ਸੋਚਿਆ ਸੀ ਇਹ ਸੈਨਾ ਮੰਗਣ ਨਾਲ ਮੈਨੂੰ ਲਾਭ ਹੋਏਗਾ, ਪਰ ਮਿਲਿਆ ਕੀ ਉਸ ਨੂੰ? ਜੋ ਆਪਣਾ ਸੀ ਉਹ ਵੀ ਗੁਆ ਬੈਠਾ। ਤਾਂ ਅਰਜੁਨ ਨੇ ਚੁਣਾਵ ਕੀਤਾ ਸ਼੍ਰੀ ਕ੍ਰਿਸ਼ਨ ਦਾ। ਤਾਂ ਹੀ ਕਹਿੰਦੇ ਕਿ ਫਕੀਰਾਂ ਦੇ ਹੱਥਾਂ ਨੂੰ ਕਦੀ ਖਾਲੀ ਨਾ ਸਮਝੋ, ਉਹਨਾਂ ਦੇ ਹੱਥਾਂ 'ਚ ਹੀ ਉਹ ਰਹਿਮਤ ਹੈ ਕਿ ਉਹ ਖਾਲੀ ਹੱਥ ਹੀ ਤੁਹਾਨੂੰ ਬੜੇ ਤੋਂ ਬੜਾ ਯੁੱਧ ਜਿਤਾ ਸਕਦੇ ਆ, ਬੜੀ ਤੋਂ ਬੜੀ ਜੰਗ ਜਿਤਾ ਸਕਦੇ ਆ। ਫਿਰ ਚਾਹੇ ਉਹ ਪਰੇਸ਼ਾਨੀਆਂ ਨਾਲ ਹੋਵੇ, ਬਿਮਾਰੀਆਂ ਨਾਲ ਹੋਵੇ ਜਾਂ ਕਿਸੇ ਹਾਲਾਤ ਨਾਲ ਹੋਵੇ, ਅਗਰ ਮੇਰਾ ਸਤਿਗੁਰ, ਮੇਰਾ ਮਾਲਿਕ, ਮੇਰਾ ਮੁਰਸ਼ਿਦ ਮੇਰੇ ਨਾਲ ਖੜਾ ਹੈ, ਤਾਂ ਫਿਰ ਇਨਸਾਨ ਨੂੰ ਵਿਸ਼ਵਾਸ ਹੁੰਦਾ ਕਿ ਮੇਰੀ ਜਿੱਤ ਵੀ ਜ਼ਰੂਰ ਹੋਏਗੀ, ਫਿਰ ਮੇਰੀ ਹਾਰ ਕਦੀ ਹੋ ਹੀ ਨਹੀਂ ਸਕਦੀ।
ਔਰ ਉਸ ਲਈ ਹੈਰਾਨੀ ਹੁੰਦੀ ਹੈ ਜਦੋਂ ਇਨਸਾਨ ਦੁਨੀਆ ਦੀ ਖਾਤਰ, ਸੰਸਾਰ ਦੀ ਖਾਤਰ ਆਪਣੇ ਪ੍ਰਭੂ ਦਾ ਤਿਆਗ ਕਰਦਾ ਚਲਾ ਜਾਂਦਾ, ਆਪਣੇ ਮਾਲਕ ਦੀ ਰਹਿਮਤ ਨੂੰ, ਉਹ ਪਰਮਾਤਮਾ ਨੂੰ ਛੱਡਦਾ ਚਲਾ ਜਾਂਦਾ ਹੈ। ਉਸ ਵੇਲੇ ਬੜੀ ਹੈਰਾਨੀ ਹੁੰਦੀ ਕਿ ਤੂੰ ਜਿਸ ਸੰਸਾਰ ਦੀ ਖਾਤਰ ਆਪਣੇ ਪਰਮਾਤਮਾ ਤੋਂ ਦੂਰ ਜਾ ਰਿਹਾ ਹੈ, ਉਹ ਪ੍ਰਭੂ ਨੂੰ ਭੁੱਲ ਰਿਹਾ ਹੈ, ਇਹ ਸੰਸਾਰ ਨੇ ਤੇਰਾ ਸਾਥ ਨਹੀਂ ਦੇਣਾ। ਔਖੇ ਵੇਲੇ ਦਾ ਕੰਮ ਉਹਦੀ ਰਹਿਮਤ ਨੇ ਆਣਾ ਹੈ। ਇਸ ਲਈ ਸਮਝਦਾਰ ਇਨਸਾਨ ਉਹਦੀ ਰਹਿਮਤ ਨੂੰ ਸੰਭਾਲਦਾ ਹੈ। ਇਸੇ ਲਈ ਤਾਂ ਕ੍ਰਿਸ਼ਨ ਨੇ ਵੀ ਅਰਜੁਨ ਨੂੰ ਕਿਹਾ ਸੀ, ਸਭ ਕੁਝ ਭੁੱਲ ਕੇ ਮੇਰਾ ਹੋ ਜਾ, ਫਿਰ ਤੇਰੀ ਹਾਰ ਕਦੀ ਹੋ ਹੀ ਨਹੀਂ ਸਕਦੀ, ਫਿਰ ਤੇਰਾ ਬੁਰਾ ਕਦੀ ਹੋ ਹੀ ਨਹੀਂ ਸਕਦਾ। ਜਿੱਦਾਂ ਹਜ਼ੂਰ ਨੇ ਕਿਹਾ ਨਾ ਜਿਬਰੀਲ ਨੂੰ, ਦੱਸ ਮੇਰੀ ਮੁੱਠੀ 'ਚ ਕੀ ਹੈ? ਸੋ ਸਮਝ ਲੈਣਾ ਕਿ ਫਕੀਰਾਂ ਦੀ ਮੁੱਠੀ 'ਚ ਹੀ ਉਹ ਰੱਬ ਦੀਆਂ ਰਹਿਮਤਾਂ ਹੁੰਦੀਆਂ ਹੈ। ਇਸ ਲਈ ਜਿਹੜਾ ਪ੍ਰੇਮ ਨਾਲ, ਵਿਸ਼ਵਾਸ ਨਾਲ ਫਕੀਰਾਂ ਦਾ ਦਾਮਨ, ਫਕੀਰਾਂ ਦਾ ਹੱਥ ਪਕੜ ਲੈਂਦਾ ਹੈ, ਤਾਂ ਜਿਹਦੀ ਡੋਰ, ਜਿਹਦੀ ਜ਼ਿੰਦਗੀ ਦੀ ਡੋਰ ਫਿਰ ਉਹਦੇ ਹੱਥ 'ਚ ਹੋਵੇ, ਤਾਂ ਜ਼ਰਾ ਸੋਚੋ ਫਿਰ ਉਹ ਕਿੱਥੇ ਤੋਂ ਕਿੱਥੇ ਪਹੁੰਚ ਸਕਦਾ ਹੈ। ਪਰ ਇਹੀ ਤਾਂ ਗੱਲ ਹੈ ਕਿ ਉਹਦੀਆਂ ਰਹਿਮਤਾਂ ਦੀ ਸਮਝ ਕਿਸੇ ਵਿਰਲੇ ਨੂੰ ਆਉਂਦੀ ਹੈ। ਹਰ ਕੋਈ ਉਹਦੀਆਂ ਰਹਿਮਤਾਂ ਬਾਰੇ ਸਮਝ ਹੀ ਨਹੀਂ ਪਾਉਂਦਾ। ਜਿੱਦਾਂ ਮੀਆਂ ਮੁਹੰਮਦ ਬਖਸ਼ ਜੀ ਨੇ ਬੜਾ ਪਿਆਰਾ ਕਿਹਾ ਹੈ, ਇਹ ਗੱਲ ਯਾਦ ਰੱਖਣੀ ਕਿ ਮੀਆਂ ਮੁਹੰਮਦ ਬਖਸ਼ ਜੀ ਬੜਾ ਪਿਆਰਾ ਦੱਸਦੇ ਹੈ ਕਿ ਕੁਦਰਤ ਥੀ ਜਿਸ ਬਾਗ ਬਣਾਏ ਜਗ ਸੰਸਾਰ ਤਮਾਮੀ, ਰੰਗ ਬਿਰੰਗੇ ਬੂਟੇ ਲਾਏ ਕੁਛ ਖਾਸੇ ਕੁਛ ਆਮੀ, ਇਹਨਾਂ ਦੇ ਫਲ ਮਿੱਠੇ ਕੀਤੇ ਪੱਤ ਇਹਨਾਂ ਦੇ ਕੌੜੇ, ਖਾਵਣ ਵਾਲੇ ਬਹੁਤ ਮੁਹੰਮਦ ਸਮਝਣ ਵਾਲੇ ਥੋੜੇ। ਜ਼ਰਾ ਦੇਖੋ ਮੀਆਂ ਮੁਹੰਮਦ ਬਖਸ਼ ਜੀ ਆਪਣੀ ਬਾਣੀ 'ਚ ਕੀ ਕਹਿੰਦੇ ਆ। ਕਹਿੰਦੇ ਕਿਸੇ ਨੇ ਪੁੱਛਿਆ, ਮੀਆਂ ਮੁਹੰਮਦ ਬਖਸ਼ ਜੀ ਬੈਠੇ ਹੋਏ ਸੀ, ਕਿ ਐ ਮੀਆਂ ਮੁਹੰਮਦ, ਤੂੰ ਰੱਬ ਦੀਆਂ ਰਹਿਮਤਾਂ ਦੀ ਗੱਲ ਕਰਦਾ ਹੈ, ਪਰਮਾਤਮਾ ਦੀਆਂ ਰਹਿਮਤਾਂ ਦੀ ਗੱਲ ਕਰਦਾ ਹੈ, ਕੋਈ ਰੱਬ ਦੀ ਰਹਿਮਤ ਦਿਖਾ ਤਾਂ ਸਹੀ ਮੈਨੂੰ, ਰੱਬ ਦੀ ਰਹਿਮਤ ਦਿਖਾ ਤਾਂ ਸਹੀ ਮੈਨੂੰ। ਤਾਂ ਉਸ ਲਈ ਮੀਆਂ ਮੁਹੰਮਦ ਬਖਸ਼ ਜੀ ਕਹਿੰਦੇ, ਕਿਉਂਕਿ ਇੱਕ ਪੇੜ ਥੱਲੇ ਬੈਠੇ ਸੀ, ਉਸ ਪੇੜ ਤੇ ਮਿੱਠੇ ਫਲ ਲੱਗੇ ਹੋਏ ਸੀ, ਤਾਂ ਮੀਆਂ ਮੁਹੰਮਦ ਬਖਸ਼ ਜੀ ਕਹਿੰਦੇ, ਉਹ ਇਹ ਪੇੜ ਨੂੰ ਦੇਖ, ਇਹਦੇ ਫਲਾਂ ਨੂੰ ਦੇਖ, ਤੂੰ ਕਹਿੰਦਾ ਰੱਬ ਦੀ ਰਹਿਮਤ ਦਿਖਾ, ਉਹ ਇਹਨਾਂ ਫਲਾਂ ਨੂੰ ਦੇਖ ਕੇ, ਪੇੜ ਨੂੰ ਦੇਖ ਕੇ, ਇਹਨਾਂ ਫੁੱਲਾਂ ਨੂੰ ਦੇਖ ਕੇ ਤੈਨੂੰ ਉਹਦੀ ਰਹਿਮਤ ਸਮਝ ਨਹੀਂ ਆਉਂਦੀ ਕਿ ਇਹ ਉਹਦੀ ਰਹਿਮਤ ਹੀ ਹੈ? ਜਰਾ ਇਹ ਫਲ ਤੋੜ। ਉਸ ਆਦਮੀ ਨੇ ਫਲ ਤੋੜਿਆ ਪੇੜ ਤੋਂ। ਕਹਿੰਦੇ ਪੱਤਾ ਵੀ ਤੋੜ ਲੈ। ਜਿੱਥੋਂ ਫਲ ਤੋੜਿਆ ਨਾ, ਇਹਦੀ ਟਹਿਣੀ ਦੇ ਨਾਲ ਹੀ ਪੱਤਾ ਵੀ ਲੱਗਾ ਹੈ, ਕਿਉਂਕਿ ਤੁਸੀਂ ਦੇਖਦੇ ਇੱਥੇ ਫਲ ਲੱਗਾ ਹੁੰਦਾ, ਨਾਲ ਪਿੱਛੇ ਪੱਤੇ ਵੀ ਹੁੰਦੇ ਆ, ਚਾਹੇ ਅਮਰੂਦ ਦਾ ਹੋਵੇ, ਅੰਬ ਦਾ ਹੋਵੇ, ਕੋਈ ਵੀ ਫਲ ਹੋਵੇ, ਨਾਲ ਪੱਤੇ ਵੀ ਹੁੰਦੇ ਆ। ਕਹਿੰਦੇ ਜਿੱਥੋਂ ਟਹਿਣੀ ਤੋਂ ਫਲ ਤੋੜਿਆ, ਪੱਤਾ ਵੀ ਤੋੜ। ਕਹਿੰਦੇ ਨੇ ਇੱਕ ਫਲ ਤੋੜਿਆ ਔਰ ਨਾਲ ਪੱਤਾ ਵੀ ਤੋੜ ਲਿਆ। ਤਾਂ ਮੀਆਂ ਮੁਹੰਮਦ ਬਖਸ਼ ਜੀ ਕਹਿੰਦੇ, ਜਰਾ ਪੱਤੇ ਨੂੰ ਚਬਾ। ਜਦੋਂ ਪੱਤੇ ਨੂੰ ਚਬਾਇਆ, ਕਹਿੰਦੇ ਸਵਾਦ ਕੀ ਹੈ? ਕਹਿੰਦਾ ਜੀ ਕੜਵਾ। ਕਹਿੰਦੇ ਜਰਾ ਫਲ ਨੂੰ ਖਾ। ਜਦੋਂ ਫਲ ਖਾਧਾ, ਕਹਿੰਦੇ ਸਵਾਦ ਕੀ ਹੈ? ਕਹਿੰਦਾ ਜੀ ਮਿੱਠਾ। ਕਹਿੰਦੇ ਫੇਰ ਉਹਦੀ ਰਹਿਮਤ ਨਹੀਂ ਤਾਂ ਕੀ ਹੈ? ਇੱਕੋ ਹੀ ਟਹਿਣੀ ਤੇ ਪੱਤਾ ਵੀ ਲੱਗਾ ਹੈ, ਇੱਕੋ ਹੀ ਟਹਿਣੀ ਤੇ ਫਲ ਵੀ ਲੱਗਾ ਹੈ, ਪਰ ਪੱਤੇ ਅੰਦਰ ਕੜਵਾਹਟ ਹੈ ਤਾਂ ਉਸੇ ਟਹਿਣੀ ਤੇ ਲੱਗੇ ਫਲ ਅੰਦਰ ਮਿਠਾਸ ਹੈ। ਇਹਦਾ ਮਤਲਬ ਉਹਦੀ ਰਹਿਮਤ ਹੀ ਹੈ ਜਿਹੜੀ ਕੜਵੀ ਟਹਿਣੀ ਦੇ ਅੰਦਰੋਂ ਮਿੱਠੇ ਫਲ ਨੂੰ ਪੈਦਾ ਕਰ ਰਹੀ ਹੈ। ਜੇ ਇਹ ਦੇਖ ਕੇ ਵੀ ਬੰਦਾ ਸਮਝ ਨਾ ਪਾਵੇ, ਤਾਂ ਉਹਨੂੰ ਹੋਰ ਕੀ ਸਬੂਤ ਦਈਏ ਫਿਰ? ਸਮਝਦੇ ਹੋ ਕਿ ਨਹੀਂ? ਇਸ ਲਈ ਉਹ ਕਹਿੰਦੇ ਖਾਣ ਵਾਲੇ ਬਹੁਤ ਹੈ ਪਰ ਸਮਝਣ ਵਾਲੇ ਥੋੜੇ, ਕਿਉਂਕਿ ਜਿਨ੍ਹਾਂ ਨੂੰ ਸਮਝ ਹੁੰਦੀ ਉਹ ਪਤਾ ਕਿਹੜੀ ਗੱਲ ਕਰਦੇ ਆ। ਜਿੱਦਾਂ ਇੱਕ ਫਕੀਰਾਂ ਬਾਰੇ ਅਸੀਂ ਦੱਸਿਆ ਸੀ, ਜ਼ਿਕਰ ਕੀਤਾ ਸੀ, ਪਰ ਇੱਥੇ ਫਿਰ ਜ਼ਿਕਰ ਕਰਨਾ ਚਾਹਾਂਗੇ ਕਿ ਉਹ ਫਕੀਰ ਆਪਣੇ ਰੱਬ ਨਾਲ ਇੰਨਾ ਪਿਆਰ ਕਰਦੇ ਸੀ। ਹਜ਼ਰਤ ਬਾਇਜ਼ੀਦ ਆਪਣੇ ਰੱਬ ਨਾਲ ਅਪ- ਇੰਨਾ ਪਿਆਰ ਕਰਦੇ ਸੀ ਕਿ ਹਰ ਵੇਲੇ ਉਹਨਾਂ ਦੀ ਜ਼ੁਬਾਨ ਤੇ ਰੱਬ ਦਾ ਨਾਮ ਹੁੰਦਾ ਸੀ। ਤਾਂ ਉਹਨਾਂ ਦਾ ਇੱਕ ਸੇਵਾਦਾਰ ਸੀ ਜਿਹਦਾ ਨਾਮ ਸੀ ਜੈਦ। ਕੀ ਨਾਮ ਸੀ? ਜੈਦ। ਕਹਿੰਦੇ ਜਦੋਂ ਜੈਦ ਨਵਾਂ ਨਵਾਂ ਆਇਆ ਨਾ ਹਜ਼ਰਤ ਬਾਇਜ਼ੀਦ ਆਪਣੇ ਮੁਰਸ਼ਦ ਦੀ ਸੋਹਬਤ ਵਿੱਚ, ਤਾਂ ਆ ਕੇ ਫਿਰ ਉਹਨਾਂ ਨਾਲ ਹੀ ਰਹਿਣ ਲੱਗ ਗਿਆ। ਹੁਣ ਹ- ਜੈਦ ਜਦ ਵੀ ਆਪਣੇ ਮੁਰਸ਼ਦ ਦੇ ਵਾਸਤੇ ਕੋਈ ਕੰਮ ਕਰਦਾ ਸੀ, ਉਹ ਜਦ ਵੀ ਸਾਹਮਣੇ ਆਂਦਾ ਸੀ ਤਾਂ ਇਹ ਪੁੱਛਦੇ ਹੁੰਦੇ ਸੀ, ਬੇਟਾ ਤੇਰਾ ਨਾਮ ਕੀ ਹੈ? ਉਹਨਾਂ ਕਹਿਣਾ, ਹਜ਼ਰਤ ਮੇਰਾ ਨਾਮ ਜੈਦ ਹੈ। ਸਮਝਦੇ ਹੋ ਆਪਣੇ? ਫਿਰ ਟਾਈਮ ਗੁਜ਼ਰਿਆ, ਅਗਲੇ ਦਿਨ ਫਿਰ ਉਹਨਾਂ ਉਹਨਾਂ ਨੂੰ ਫਿਰ ਪੁੱਛਣਾ, ਬੇਟਾ ਤੇਰਾ ਨਾਮ ਕੀ ਹੈ? ਉਹਨਾਂ ਕਹਿਣਾ ਜੀ ਜੈਦ। ਯਾਨੀ ਜਦੋਂ ਵੀ ਦਿਨ ਵਿੱਚ ਮੁਲਾਕਾਤ ਹੋਣੀ, ਉਹਨਾਂ ਨੇ ਉਹਦਾ ਨਾਮ ਜ਼ਰੂਰ ਪੁੱਛਣਾ। ਕਹਿੰਦੇ ਰਹਿੰਦਿਆਂ ਰਹਿੰਦਿਆਂ ਜੈਦ ਨੂੰ ਵੀਹ ਸਾਲ ਹੋ ਗਏ ਉਹਨਾਂ ਦੀ ਸੇਵਾ 'ਚ ਰਹਿੰਦਿਆਂ ਨੂੰ, ਵੀਹ ਸਾਲ। ਔਰ ਵੀਹ ਸਾਲ ਜਦੋਂ ਰਹਿੰਦਿਆਂ ਨੂੰ ਹੋ ਗਏ ਤੇ ਇੱਕ ਦਿਨ ਫਿਰ ਉਹ ਸਾਹਮਣੇ ਆਇਆ ਤਾਂ ਹਜ਼ਰਤ ਨੇ ਪੁੱਛਿਆ, ਬੇਟਾ ਤੇਰਾ ਨਾਮ ਕੀ ਹੈ? ਕਹਿੰਦਾ ਜੀ ਮੇਰਾ ਨਾਮ ਜੈਦ ਹੈ। ਪਰ ਜੈਦ ਦੇ ਮਨ ਚ ਆਇਆ ਕਿ ਮੈਨੂੰ ਵੀਹ ਸਾਲ ਹੋ ਗਏ ਇੱਥੇ ਰਹਿੰਦਿਆਂ ਨੂੰ, ਕਿ ਮੇਰਾ ਇੰਨਾ ਵੀ ਅਸਰ ਮੇਰੇ ਮੁਰਸ਼ਦ ਤੇ ਨਹੀਂ ਹੋਇਆ ਕਿ ਉਹਨਾਂ ਨੂੰ ਮੇਰਾ ਨਾਮ ਹੀ ਯਾਦ ਹੋ ਜਾਵੇ। ਲੱਗਦਾ ਮੇਰੀ ਸੇਵਾ ਇਹਨਾਂ ਨੂੰ ਕਬੂਲ ਨਹੀਂ ਹੋਈ, ਕਿਉਂਕਿ ਜਿਹਦੀ ਸੇਵਾ ਕਬੂਲ ਹੁੰਦੀ ਹੈ ਨਾ, ਉਹਦਾ ਫਿਰ ਨਾਮ ਵੀ ਯਾਦ ਹੋ ਜਾਂਦਾ ਹੈ। ਮੈਨੂੰ ਵੀਹ ਸਾਲ ਹੋ ਗਏ ਸੇਵਾ ਕਰਦਿਆਂ ਨੂੰ, ਇਹਨਾਂ ਦੇ ਕੋਲ ਰਹਿੰਦਿਆਂ ਨੂੰ, ਕਿ ਹਾਲੇ ਮੇਰਾ ਨਾਮ ਵੀ ਇਹਨਾਂ ਨੂੰ ਯਾਦ ਨਹੀਂ ਹੋਇਆ, ਮੇਰੀ ਸੇਵਾ ਇਹਨਾਂ ਤੱਕ ਪਹੁੰਚੀ ਨਹੀਂ ਹੈ। ਉਹਦੀ ਅੱਖਾਂ 'ਚ ਪਾਣੀ ਆ ਗਿਆ, ਰੋਣ ਲੱਗ ਗਿਆ। ਜਦੋਂ ਰੋਣ ਲੱਗ ਗਿਆ ਤਾਂ ਬਾਇਜ਼ੀਦ ਨੇ ਪੁੱਛਿਆ, ਉਹ ਰੋ ਕਿਉਂ ਰਿਹਾ ਹੈ? ਕਹਿੰਦਾ ਹਜ਼ਰਤ ਮੈਨੂੰ ਵੀਹ ਸਾਲ ਹੋ ਗਏ ਤੁਹਾਡੇ ਕੋਲ ਰਹਿ ਕੇ ਤੁਹਾਡੀ ਸੇਵਾ ਕਰਦਿਆਂ ਨੂੰ, ਵੀਹ ਸਾਲ ਹੋ ਗਏ ਤੁਹਾਨੂੰ ਮੇਰਾ ਨਾਮ ਹੀ ਯਾਦ ਨਹੀਂ ਹੋਇਆ, ਜਦ ਵੀ ਮਿਲਦੇ ਹੋ ਪੁੱਛਦੇ ਹੋ ਤੇਰਾ ਨਾਮ ਕੀ ਹੈ। ਕਹਿੰਦਾ ਮੈਨੂੰ ਦੱਸਣਾ ਪੈਂਦਾ ਹੈ। ਤਾਂ ਮੇਰੇ ਮਨ ਚ ਆ ਗਿਆ ਕਿ ਵੀਹ ਸਾਲ ਹੋ ਗਏ ਕਿ ਮੇਰੀ ਸੇਵਾ ਇੰਨੀ ਵੀ ਕਬੂਲ ਨਹੀਂ ਹੋਈ ਕਿ ਮੇਰਾ ਨਾਮ ਹੀ ਤੁਹਾਨੂੰ ਯਾਦ ਹੋ ਸਕੇ। ਉਸ ਲਈ ਬਾਇਜ਼ੀਦ ਕਹਿੰਦੇ, ਉਹ ਬੇਟਾ ਰੋ ਨਾ, ਗੁੱਸਾ ਨਾ ਕਰ, ਰੋ ਨਾ, ਤੇਰੀ ਸੇਵਾ ਤਾਂ ਸਾਨੂੰ ਕਬੂਲ ਹੈ, ਪਰ ਕੀ ਕਰੀਏ, ਉਹ ਮੈਨੂੰ ਜਦ ਤੋਂ ਮੇਰੇ ਮਹਿਬੂਬ ਦਾ ਨਾਮ ਯਾਦ ਹੋਇਆ ਹੋਰ ਕੋਈ ਨਾਮ ਯਾਦ ਹੀ ਨਹੀਂ ਰਹਿੰਦਾ। ਕਹਿੰਦੇ ਉਹਦਾ ਨਾਮ ਹੀ ਹਰ ਵੇਲੇ ਅੰਦਰ ਚੱਲਦਾ ਰਹਿੰਦਾ ਹੈ। ਉਹ ਜਦੋਂ ਦਾ ਉਹਦਾ ਨਾਮ ਯਾਦ ਹੋਇਆ ਬਾਕੀ ਸਾਰੇ ਨਾਮ ਭੁੱਲ ਹੀ ਜਾਂਦਾ, ਯਾਦ ਹੀ ਨਹੀਂ ਕੁਝ ਰਹਿੰਦਾ। ਇੱਕ ਉਹ ਫਕੀਰ ਹੈ ਜਿਹੜੇ ਰੱਬ ਦੇ ਨਾਮ ਨੂੰ ਇੰਨਾ ਰੱਟ ਚੁੱਕੇ, ਉਹ ਕਹਿੰਦੇ ਮੈਨੂੰ ਉਹ ਰੱਬ ਦੇ ਨਾਮ ਤੋਂ ਸਿਵਾ ਹੋਰ ਕੁਝ ਯਾਦ ਰਹਿੰਦਾ ਹੀ ਨਹੀਂ। ਔਰ ਇੱਕ ਪਾਸੇ ਅੱਜ ਆਮ ਇਨਸਾਨ ਹੈ ਜਿਹਨੂੰ ਸਭ ਕੁਝ ਯਾਦ ਰਹਿੰਦਾ, ਬਸ ਰੱਬ ਦਾ ਨਾਮ ਲੈਣਾ ਹੀ ਯਾਦ ਨਹੀਂ ਰਹਿੰਦਾ, ਹੋਰ ਸਭ ਕੁਝ ਯਾਦ ਹੁੰਦਾ। ਜ਼ਰਾ ਸੱਚ ਦੱਸਿਓ, ਇੰਨਾ ਪਤਾ ਹੁੰਦਾ ਕਿ ਖਾਣੇ ਤੋਂ ਪਹਿਲਾਂ ਗੋਲੀ ਕਿਹੜੀ ਖਾਣੀ ਹੈ ਤਾਂ ਖਾਣੇ ਤੋਂ ਬਾਅਦ ਗੋਲੀ, ਪਰ ਇੰਨਾ ਨਹੀਂ ਪਤਾ ਹੁੰਦਾ ਕਿ ਖਾਣੇ ਤੋਂ ਪਹਿਲਾਂ ਰੱਬ ਦਾ ਨਾਮ ਹੀ ਲੈਣਾ ਹੈ ਔਰ ਖਾਣੇ ਤੋਂ ਬਾਅਦ ਰੱਬ ਦਾ ਸ਼ੁਕਰ ਵੀ। ਸੱਚ ਦੱਸਿਓ, ਇੱਥੇ ਹੋਣੇ ਇਦਾਂ ਦੇ? ਆਪਣੇ ਆਪ ਨੂੰ ਪੁੱਛ ਕੇ ਦੱਸਿਓ, ਜਿਹਨੂੰ ਡਾਕਟਰ ਕਹਿੰਦਾ ਆਹ ਖਾਲੀ ਪੇਟ ਖਾਣੀ ਹੈ, ਆਹ ਖਾਣਾ ਖਾਣ ਤੋਂ ਬਾਅਦ ਖਾਣੀ ਹੈ। ਹੁਣ ਇਦਾਂ ਸਮਝ ਲਓ, ਲਾਲ ਗੋਲੀ ਪਹਿਲਾਂ ਤਾਂ ਪੀਲੀ ਗੋਲੀ ਬਾਅਦ ਚੋਂ। ਤਾਂ ਬਜ਼ੁਰਗਾਂ ਨੂੰ ਵੀ ਪਤਾ ਹੁੰਦਾ ਹੈ, ਹਾਂ ਬਹੂ ਆ ਮੈਨੂੰ ਪੀਲੀ ਗੋਲੀ ਦੇ ਦੇ ਜਾਂ ਲਾਲ ਦੇ ਦੇ, ਖਾਣੇ ਤੋਂ ਪਹਿਲਾਂ ਆ, ਆ ਖਾਣੇ ਤੋਂ ਬਾਅਦ ਆਹ ਦੇਣੀ ਹੈ। ਉਹ ਨਹੀਂ ਭੁੱਲਣੀ, ਬੀਪੀ ਦੀ ਗੋਲੀ ਨਹੀਂ ਭੁੱਲਣੀ, ਸ਼ੂਗਰ ਦੀ ਗੋਲੀ ਨਹੀਂ ਭੁੱਲਣੀ, ਉਹ ਹਰ ਚੀਜ਼ ਯਾਦ ਰਹਿੰਦੀ ਹੈ, ਪਰ ਰੱਬ ਦਾ ਨਾਂ ਲੈਣਾ ਯਾਦ ਨਹੀਂ ਰਹਿੰਦਾ। ਤੇ ਇਹ ਗੱਲ ਯਾਦ ਰੱਖੋ, ਅਗਰ ਤੁਹਾਨੂੰ ਰੱਬ ਦਾ ਨਾਮ ਲੈਣਾ ਯਾਦ ਰਹਿ ਜਾਵੇ ਤਾਂ ਗੋਲੀਆਂ ਖਾਣ ਦੀ ਲੋੜ ਪਏਗੀ ਨਹੀਂ ਤੁਹਾਨੂੰ। ਪਰ ਹੁੰਦਾ ਕੀ ਹੈ, ਉਹ ਜਿਹੜੀ ਚੀਜ਼ ਨੇ ਸਾਨੂੰ ਸਾਰੇ ਦੁੱਖਾਂ ਤੋਂ ਮੁਕਤ ਕਰਨਾ ਹੈ ਉਹ ਭੁੱਲ ਜਾਂਦੇ ਆ ਅਸੀਂ। ਤਾਂ ਯਾਦ ਕੀ ਰੱਖਦੇ ਆ? ਆਹ ਦਵਾਈ ਖਾਣੀ ਹੈ, ਆਹ ਪੂੜੀ ਖਾਣੀ ਹੈ, ਆਹ ਬੂੰਦਾਂ ਪੀਣੀਆਂ ਹੈ, ਆਹ ਫਲਾਨੀ ਚੀਜ਼ ਕਰਨੀ ਹੈ। ਸਮਝਦੇ ਹੋ ਕਿ ਨਹੀਂ? ਔਰ ਇੱਥੇ ਤੱਕ ਵੀ ਯਾਦ ਰਹਿੰਦਾ ਹੈ, ਅੱਜ ਸ਼ਾਮ ਨੂੰ ਇੰਨੇ ਵਜੇ ਨਾਟਕ ਵੀ ਆਣਾ ਹੈ, ਆ ਇੰਨੇ ਵਜੇ ਕ੍ਰਿਕਟ ਮੈਚ ਸ਼ੁਰੂ ਹੋਣਾ ਹੈ, ਉਹ ਫਲਾਣੇ ਦਾ ਇੰਨਾ ਸਕੋਰ ਹੈ, ਉਹ ਕੱਲ੍ਹ ਉਹ ਫਲਾਨਾ ਮਰ ਗਿਆ ਸੀ ਨਾਟਕ 'ਚ ਦੇਖਣਾ, ਅੱਜ ਦੁਬਾਰਾ ਜੀਂਦਾ ਹੁੰਦਾ ਕਿ ਨਹੀਂ ਹੁੰਦਾ। ਉਹ ਸਾਰੇ ਸੀਨ ਯਾਦ ਹੈ, ਫਿਲਮਾਂ ਯਾਦ ਹੈ, ਹਰ ਚੀਜ਼ ਯਾਦ ਹੈ, ਐਕਟਰਾਂ ਦੇ ਨਾਮ ਯਾਦ ਹੈ, ਗਾਇਕਾਂ ਦੇ ਨਾਮ ਯਾਦ ਹੈ, ਗਾਣਿਆਂ ਦੇ ਬੋਲ ਯਾਦ ਹੈ, ਪਰ ਜਿਸ ਨੇ ਸਾਨੂੰ ਜ਼ਿੰਦਗੀ ਦਿੱਤੀ ਆਪਣੇ ਉਹ ਮਾਲਿਕ ਨੂੰ ਹੀ ਭੁੱਲ ਕੇ ਬਹਿ ਗਏ ਅਸੀਂ। ਉਹ ਰੱਬ ਦਾ ਨਾਮ ਲੈਣੇ ਯਾਦ ਨਹੀਂ ਹੈ ਸਾਨੂੰ। ਤਾਂ ਫਿਰ ਜੀਵਨ 'ਚ ਖੁਸ਼ੀਆਂ ਕਿੱਥੋਂ ਆਉਣਗੀਆਂ? ਫਿਰ ਜੀਵਨ 'ਚ ਆਨੰਦ ਕਿੱਥੋਂ ਆਏਗਾ? ਕਿਉਂਕਿ ਕਿਹਾ ਗਿਆ ਨਾ, ਸਭ ਸੁੱਖ ਦਾਤਾ ਰਾਮ ਹੈ, ਦੂਸਰਾ ਨਾਹੀ ਕੋਏ। ਉਹ ਜਿਹੜਾ ਸੁੱਖਾਂ ਦਾ ਦਾਤਾ ਹੈ, ਉਹ ਸਾਡਾ ਮਾਲਿਕ ਪ੍ਰਮਾਤਮਾ ਪ੍ਰਭੂ, ਜੇ ਉਹਨੂੰ ਯਾਦ ਕਰਨਾ ਭੁੱਲ ਜਾਈਏ ਤਾਂ ਫਿਰ ਸੁੱਖ ਆਣੇ ਕਿੱਥੋਂ ਹੈ? ਹੁਣ ਬੰਦਾ ਕਹਿੰਦਾ ਨਾ, ਇਹ ਬਿਜਲੀ, ਇਹ ਲਾਈਟ ਆ ਰਹੀ ਹੈ ਬਿਜਲੀ ਘਰ ਚੋਂ, ਜੇ ਬਿੱਲ ਭਰਨਾ ਹੀ ਭੁੱਲ ਭੁੱਲ ਜਾਈਏ ਤਾਂ ਫਿਰ ਲਾਈਟ ਆਣੀ ਕਿੱਥੋਂ ਹੈ? ਫਿਰ ਤਾਂ ਹਨੇਰਾ ਹੀ ਰਹਿਣਾ। ਸਮਝਦੇ ਹੋ ਕਿ ਨਹੀਂ? ਕਿਉਂਕਿ ਜੇ ਬੰਦਾ ਬਿੱਲ ਨਾ ਭਰੇ, ਹੁਣ ਉਦਾਹਰਨ ਦੇ ਕੇ ਸਮਝਾਉਣਾ ਪੈਂਦਾ ਸਾਨੂੰ, ਤਾਂ ਫਿਰ ਬਿਜਲੀ ਕੱਟ ਹੋ ਜਾਂਦੀ। ਬਿਜਲੀ ਕੱਟ ਹੋ ਜਾਵੇ ਤਾਂ ਫਿਰ ਕੀ ਹੁੰਦਾ ਹੈ? ਹਨੇਰਾ। ਹੁਣ ਬੰਦੇ ਨੂੰ ਸਭ ਕੁਝ ਯਾਦ ਰਹੇ, ਬਿਜਲੀ ਦਾ ਬਿੱਲ ਭਰਨਾ ਭੁੱਲ ਜਾਵੇ ਤਾਂ ਕਹਿੰਦਾ ਹਨੇਰਾ ਹੋ ਗਿਆ ਜੀ, ਬਿਜਲੀ ਕੱਟ ਦਿੱਤੀ ਉਹਨਾਂ ਨੇ। ਤਾਂ ਅੱਜ ਸਮਝ ਲਓ, ਜੇ ਤੁਹਾਡੇ ਜੀਵਨ 'ਚ ਖੁਸ਼ੀਆਂ ਦਾ ਪ੍ਰਕਾਸ਼ ਹੈ ਨਹੀਂ, ਕਾਮਯਾਬੀ ਦਾ ਪ੍ਰਕਾਸ਼ ਹੈ ਨਹੀਂ, ਤਾਂ ਕਿਤੇ ਨਾ ਕਿਤੇ ਤੁਸੀਂ ਵੀ ਰੱਬ ਦੇ ਨਾਂ ਦਾ ਬਿੱਲ ਭਰਨਾ ਭੁੱਲ ਗਏ ਹੋ, ਤਾਂ ਹੀ ਤੁਹਾਡਾ ਕਨੈਕਸ਼ਨ ਖੁਸ਼ੀਆਂ ਦਾ, ਕਹਿ ਦਿਓ ਹੁਣ ਆਪੇ ਹੀ, ਕੱਟਿਆ ਹੋਇਆ ਹੈ। ਤਾਂ ਜੇ ਹੁਣ ਜੋੜਨਾ ਤਾਂ ਕੀ ਕਰਨਾ ਪੈਣਾ ਹੈ? ਬਿੱਲ ਭਰਨਾ ਪੈਣਾ ਹੈ। ਔਰ ਉਹ ਬਿੱਲ ਕਿੱਦਾਂ ਭਰਨਾ ਆ? ਉਹ ਬਿੱਲ ਇੱਦਾਂ ਨਹੀਂ ਭਰਨਾ ਕਿ ਕਿਤੇ ਜਾ ਕੇ ਕੋਈ ਆਫਿਸ ਹੈ। ਉਹ ਬਿੱਲ ਤੁਸੀਂ ਹੁਣ ਵੀ ਭਰ ਸਕਦੇ ਹੋ, ਇੱਥੇ ਬੈਠੇ ਬੈਠੇ ਭਰ ਸਕਦੇ ਹੋ, ਉਹ ਖਾਣ ਤੋਂ ਪਹਿਲਾਂ ਭਰ ਸਕਦੇ ਹੋ, ਪੀਣ ਤੋਂ ਪਹਿਲਾਂ ਭਰ ਸਕਦੇ ਹੋ, ਹਰ ਕਰਮ ਕਰਨ ਤੋਂ ਪਹਿਲਾਂ ਭਰ ਸਕਦੇ ਹੋ। ਬੁੱਲੇ ਸ਼ਾਹ ਨੇ ਤਾਂ ਇੱਥੇ ਤੱਕ ਕਿਹਾ ਕਿ ਚੌਵੀ ਹਜ਼ਾਰ ਨਮਾਜ਼ ਫਕਰ ਦੀ ਤੂੰ ਪੰਜ ਕਿਹਦੀਆਂ ਪੜ੍ਹਦਾ। ਉਹ ਬੁੱਲੇ ਸ਼ਾਹ ਦਾ ਇੱਕੋ ਹੀ ਮਣਕਾ ਜਿਹੜਾ ਮੌਲਾ ਮੌਲਾ ਕਰਦਾ। ਉਹ ਤਾਂ ਕਹਿੰਦੇ ਅਸੀਂ ਤਾਂ ਹਰ ਸਾਹ ਨਾਲ ਹੀ ਭਰ ਰਹੇ ਹਾਂ। ਤਾਂ ਫਿਰ ਜੀਵਨ 'ਚ ਖੁਸ਼ੀਆਂ ਵੀ ਉਹਨਾਂ ਦੀ ਆਉਂਦੀਆਂ। ਇਸ ਲਈ ਫਿਰ ਕਵਾਂਗੇ, ਗੋਲੀ ਖਾਣੀ ਬੇਸ਼ੱਕ ਭੁੱਲ ਜਾਈਏ, ਰੋਟੀ ਖਾਣੀ ਬੇਸ਼ੱਕ ਭੁੱਲ ਜਾਈਏ, ਪਾਣੀ ਪੀਣਾ ਬੇਸ਼ੱਕ ਭੁੱਲ ਜਾਈਏ, ਪਰ ਰੱਬ ਦਾ ਨਾਂ ਨਹੀਂ ਭੁੱਲਣਾ ਚਾਹੀਦਾ ਸਾਨੂੰ, ਕਿਉਂਕਿ ਖੁਸ਼ੀਆਂ, ਰਹਿਮਤਾਂ, ਬਰਕਤਾਂ ਤਾਂ ਉਹਦੇ ਨਾਲ ਹੀ ਜੁੜੀਆਂ ਹੋਈਆਂ ਹੈ।